ਵੀ ਪੰਜਾਬ ਦੇ ਸੂਰਮੇ ਨੇ, ਇਹ ਪੰਜਾਬ ਦੇ ਕੌਮ ਦੇ ਹੀਰੇ ਨੇ।
ਵੀਡੀਓ ਪਾਵਾਂ ਪੂਰੀ।
ਅਸੀਂ ਸਾਰੇ ਐਮਐਸਪੀ ਗਾਰੰਟੀ ਕਾਨੂੰਨ, ਸਵਾਮੀਨਾਥਨ ਰਿਪੋਰਟ, ਅਸੀਂ ਸਾਰੀਆਂ ਮੰਗਾਂ ਆਪਣੀਆਂ ਮਨਵਾ ਕੇ ਜਾਵਾਂਗੇ। ਜਿੰਨੀਆਂ ਮੇਰੀਆਂ ਭੈਣਾਂ ਇੱਥੇ ਆਈਆਂ, ਇੱਥੋਂ ਸਟੇਜ ਦੇ ਉੱਤੋਂ ਸਹੁੰ ਖਾ ਕੇ ਜਾਣ ਵੀ ਅਸੀਂ ਇਹ ਖਨੌਰੀ ਬਾਰਡਰ ਕਦੇ ਨਹੀਂ ਛੱਡਾਂਗੇ, ਜਿੰਨਾ ਚਿਰ ਸਾਡੀ ਇਹ ਸਰਕਾਰ ਮੰਗਾਂ ਨਹੀਂ ਮੰਨਦੀ। ਇੰਨਾ ਕਹਿੰਦੀ ਮੈਂ ਖਿਮਾ ਦੀ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ। ਭੈਣ ਅਮਰਜੀਤ ਕੌਰ ਮੰਡੀ ਕਲਾਂ, ਜ਼ਿਲ੍ਹਾ ਬਠਿੰਡਾ ਦੇ ਆਗੂ ਨੇ ਆਪਣੀ ਗੱਲ ਸਾਂਝੀ ਕਰਕੇ ਗਏ ਨੇ। ਬਾਬਾ ਕਵਲਜੀਤ ਸਿੰਘ ਜੀ ਪੰਡੋਰੀ, ਉਹਨਾਂ ਦੀ ਜਗ੍ਹਾ ਉਹਨਾਂ ਦੇ ਜਨਰਲ ਸਕੱਤਰ ਰਜਿੰਦਰ ਸਿੰਘ ਜੀ ਜੱਫਰਵਾਲ, ਉਹ ਸਟੇਜ ਤੇ ਆ ਜਾਣ। ਸੁਖਦੇਵ ਸਿੰਘ ਜੀ, ਗੁਰਦਾਸ ਸਿੰਘ ਜੀ ਹਰਿਆਣਾ ਤੋਂ। ਹਾਂਜੀ, ਰਜਿੰਦਰ ਸਿੰਘ ਜੀ ਜੱਫਰਵਾਲ, ਉਹ ਆਪਣਾ ਸਮਾਂ ਲੈਣਗੇ ਤੇ ਇਹਨਾਂ ਤੋਂ ਬਾਅਦ ਗੁਰਦਾਸ ਸਿੰਘ ਜੀ ਹਰਿਆਣਾ ਤੋਂ ਉਹ ਆ ਜਾਣ। ਰਜਿੰਦਰ ਸਿੰਘ ਜੱਫਰਵਾਲ, ਸਮਾਂ 3 ਮਿੰਟ, ਆਪਣੀ ਗੱਲ ਸਾਂਝੀ ਕਰਕੇ। ਸਾਰੇ ਬੈਠ ਜਾਓ। ਮੌਸਮ ਧੁੰਦਲਾ ਹੋਣ ਕਰਕੇ ਸੰਗਤ ਨੂੰ ਲੇਟ ਜ਼ਰੂਰ ਹੋਣਾ ਪੈ ਰਿਹਾ। ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤਾਂ
ਖਨੌਰੀ ਬਾਰਡਰ ਤੇ ਮਹਾ ਪੰਚਾਇਤ ਜੋ ਮਾਨਯੋਗ ਜਗਜੀਤ ਸਿੰਘ ਜੀ ਡੱਲੇਵਾਲ ਦੀ ਸੋਚ ਦੇ ਉੱਤੇ ਅੱਜ ਆਪਾਂ ਇੱਥੇ ਇਕੱਠੇ ਹੋਏ ਹਾਂ। ਮਾਨਯੋਗ ਕਿਸਾਨ ਸਾਹਿਬਾਨ, ਬੀਬੀਆਂ ਭੈਣਾਂ ਤੇ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਹਰ ਇੱਕ ਗੱਲ ਨੂੰ ਸੋਚੀਏ, ਵਿਚਾਰੀਏ ਤੇ ਆਪਣੇ ਹਰ ਇੱਕ ਦੇ ਮਨਾਂ 'ਚ ਬੱਚਾ ਤੱਕ ਵੀ ਇਹ ਪਤਾ ਹੈ ਕਿ ਅੱਜ ਦਾ ਮੋਰਚਾ ਕਿਸ ਚੀਜ਼ ਵਾਸਤੇ ਆ ਔਰ ਕਿਉਂ ਜ਼ਰੂਰੀ ਆ। ਇਹਦੇ ਵਿੱਚ ਆਉਣ ਵਾਲੇ ਸਮੇਂ ਦੀ ਜਿਹੜੀ ਔਲਾਦ ਆ, ਉਹਨਾਂ ਨੂੰ ਤਾਂ ਆਪਣੀ ਖੇਤੀ ਨੂੰ ਤਾਂ ਆਪਣੇ ਆਪ ਨੂੰ ਬਚਾਉਣਾ ਹੈ, ਕਿਸਾਨੀ ਨੂੰ ਬਚਾਉਣਾ ਹੈ। ਸਾਡਾ ਮੇਨ ਮਨੋਰਥ ਆ। ਹੰਕਾਰੀ ਰਾਜਾ ਜਿਹੜਾ ਹੈ, ਉਹਦੇ ਵਿੱਚ ਅੱਜ ਔਰੰਗਜ਼ੇਬ ਦੀ ਰੂਹ ਹੈ, ਉਹਦੇ ਨਾਲ ਦੇ ਜਿਹੜੇ ਸਾਥੀ ਉਹਨਾਂ 'ਚ ਉਸ ਸਮੇਂ ਦੇ ਜ਼ਾਲਮਾਂ ਦੀ ਰੂਹ ਹੈ, ਉਹ ਫੱਬੇਗੀ।
ਮੈਂ ਦੇਖਿਆ ਚਲੋ ਆ ਕੇ।
ਜ਼ੁਲਮ ਜਿਹੜਾ ਵਾ।
ਬਾਪੂ ਜੀ, ਤੁਸੀਂ ਆਪ ਬਣਾਇਆ ਮਾਡਲ ਇਹ?
ਹਾਂਜੀ, ਹਾਂਜੀ, ਇਹ ਆਪ ਤਿਆਰ ਕੀਤਾ ਜੀ।
ਇਹ 'ਚ ਕੀ ਕੀ ਆ, ਮਾੜਾ ਜਿਹਾ ਦੱਸ ਸਕਦੇ ਹੋ?
ਇਹਦੇ ਚ ਸਾਰਾ ਕੁਝ, ਜੋ ਪੁਰਾਣੇ ਖੇਤੀ ਦੇ ਸੰਦ ਸੀਗੇ ਸਾਡੇ, ਪੁਰਾਣੇ ਬਲਦਾਂ ਵਾਲੇ ਆ, ਉਹ ਸਾਰੇ ਹੀ ਇਹਦੇ ਵਿੱਚ ਕੀਤੇ ਆ। ਆਹ ਦੋ ਪੱਖਿਆਂ ਵਾਲਾ ਹਲ ਆ, ਉਲਟਾਵਾਂ ਹਲ ਆ, ਤਰਪਾਲੀ ਹੈ, ਲੱਕੜ ਦਾ ਹਲ ਹੈ, ਪੰਜਾਲੀ ਹੈ, ਜੋ ਸਾਡੇ ਖੇਤੀ ਵਾਲੇ ਸੰਦ, ਕਹੀ, ਕਸੌਲੀ, ਕਸੀਆ, ਦਾਤੀ, ਕਰਾਹਾ, ਸੁਹਾਗਾ, ਸਭ ਕੁਝ ਹੈ ਜੀ। ਢੀਂਗਾ ਹੈ, ਜਿੰਦਰੀ ਹੈ, ਹਾਂਜੀ।
ਕਿਹੜੇ?
ਇੱਧਰ ਖੂਹ ਹੈ।
ਹਾਂ, ਪੁਰਾਣਾ ਟਿੰਡਾਂ ਵਾਲਾ ਖੂਹ ਹੈ ਜੀ।
ਹਾਂਜੀ, ਹਾਂਜੀ, ਹਾਂਜੀ।
ਆਪ ਬਣਾਇਆ ਬਾਪੂ ਜੀ?
ਹਾਂਜੀ, ਹਾਂਜੀ, ਆਪ ਬਣਾਇਆ ਜੀ, ਆਪ ਤਿਆਰ ਕੀਤਾ ਹੈ।
BKU?
ਏਕਤਾ ਸਿੱਧੂਪੁਰ। ਸਿੱਧੂਪੁਰ ਜੀ।
ਸਿੱਧੂਪੁਰ ਫਰੀਦਕੋਟ ਤੋਂ ਆਏ ਹੋ?
ਹਾਂਜੀ, ਫਰੀਦਕੋਟ, ਜ਼ਿਲ੍ਹਾ ਫਰੀਦਕੋਟ, ਪਿੰਡ ਟੇਹਲਾ।
ਸਾਡੇ ਪਿੰਡਾਂ ਦਾ ਹੀ ਆ ਬਾਈ ਜਗਜੀਤ ਸਿੰਘ ਡੱਲੇਵਾਲ। ਡੱਲੇਵਾਲ
ਸਾਡੇ ਫਰੀਦਕੋਟ ਜ਼ਿਲ੍ਹੇ ਦਾ ਜੀ।
ਮਾਡਲ ਤੁਹਾਡਾ ਮੈਨੂੰ ਬਹੁਤ ਵਧੀਆ ਲੱਗਿਆ। ਇਹ ਕਹੀਆਂ ਨੇ, ਇਹ ਸੁਹਾਗਾ, ਇਹ ਪੰਜਾਲੀ ਆ, ਅਸੀਂ ਤਾਂ ਚਲੋ ਨਹੀਂ ਦੇਖੀ, ਸਾਡੀ ਉਮਰ ਤੋਂ ਪਹਿਲਾਂ ਬੰਦ ਹੋ ਗਈ।
ਆਹ ਪੰਜਾਲੀ ਆ।
ਅੱਛਾ, ਇਹ ਪੰਜਾਲੀ ਆ।
ਆਹ ਤਰਪਾਲੀ ਆ।
ਇਹ ਪੰਜਾਲੀ ਕੀ ਕੰਮ ਕਰਦੀ ਹੁੰਦੀ ਸੀ?
ਇਹ ਬਲਦਾਂ ਵਾਲੇ ਗਲਾਂ 'ਚ ਪੈਂਦੀ ਸੀ।
ਆਹ ਵੇਖੋ, ਦੇਖੋ ਤੁਸੀਂ, ਆਹ ਵੇਖੋ।
ਬਲਦਾਂ ਵਾਲੇ ਗਲਾਂ 'ਚ ਪੰਜਾਲੀ ਹੈ।
ਪੰਜਾਲੀ ਆ।
ਹਾਂਜੀ, ਇਹਦਾ ਕੰਨਾ ਬਣਾਇਆ ਨਾ, ਗੱਡੇ ਦਾ ਕੰਨਾ ਬਣਾਇਆ, ਪੰਜਾਲੀ ਜੇ ਬਲਦ ਹਲ ਜੋੜਦੇ।
ਬਹੁਤ ਵਧੀਆ ਮਾਡਲ ਬਾਪੂ ਜੀ ਦਾ।
और मंच पे समय को ध्यान में रखते हुए
ਸ਼ੇਰ ਪੰਜਾਬ ਦਾ ਲਈਏ।
ਇਹ ਸਰਕਾਰੋ, ਆਹ ਵੇਖ ਲਓ, ਇਹ ਲੋਕਾਂ ਦੇ ਇਕੱਠ ਜਿਹੜੇ ਇੱਥੇ ਆਏ ਨੇ, ਇਹਨਾਂ ਦੇ ਮਗਰ ਕਿੰਨੇ ਹੋਣਗੇ? ਸੋ ਫਿਰ ਇਹ ਵੇਖਣਾ ਕਿ ਜਿਸ ਤਰ੍ਹਾਂ ਜ਼ੁਲਮ ਦੇ ਖਿਲਾਫ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹ ਭਾਣਾ ਜਦੋਂ ਇਤਿਹਾਸ ਸਿਰਜਿਆ ਸੀ ਤੇ ਜੇ ਕੋਈ ਭਾਣਾ ਵਰਤ ਗਿਆ ਤੇ ਫਿਰ ਉਸੇ ਤਰ੍ਹਾਂ ਹੀ ਇਤਿਹਾਸ ਸਿਰਜਿਆ ਜਾਏਗਾ। ਔਰ ਜਿਹੜੇ ਲੋਕ ਕਹਿੰਦੇ ਆ, ਕੁਝ ਕਿਸਾਨ ਆਗੂ ਇਹਨਾਂ ਨੂੰ ਭੜਕਾ ਰਹੇ ਨੇ, ਡੱਲੇਵਾਲ ਨੂੰ ਮਰਨ ਵਾਸਤੇ ਮਜਬੂਰ ਕਰ ਰਹੇ ਆ, ਬਿਲਕੁਲ ਗਲਤ। ਮੈਂ ਉਹਨਾਂ ਲੋਕਾਂ ਨੂੰ ਪੁੱਛਣਾ ਚਾਹੁੰਦਾ ਕਿ ਕਸ਼ਮੀਰੀ ਪੰਡਤ
ਸੱਚ ਮਾਰਨ ਦੀ ਲੋੜ ਆ। ਜਿੰਨੇ ਵੀ ਕਿਸਾਨ ਹਾਲੇ ਘਰਾਂ 'ਚ ਬੈਠੇ ਨੇ, ਹਾਲੇ ਨਹੀਂ ਨਿਕਲੇ, ਅਸੀਂ ਸਾਡੀ ਸੋਚ ਕੀ ਆ, ਕਿ ਕਿਸੇ ਕਿਸਾਨ ਦੇ ਪੁੱਤ ਤੇ ਝਰੀਟ ਨਹੀਂ ਆਉਣੀ ਚਾਹੀਦੀ। ਸਾਡੀਆਂ ਕਿੰਨੀਆਂ ਵੀ ਜਾਨਾਂ ਚਲੇ ਜਾਣ, ਅੱਜ ਤੱਕ 7 ਲੱਖ ਕਿਸਾਨ ਖੁਦਕੁਸ਼ੀਆਂ ਕਰ ਗਿਆ। ਉਹ ਖੁਦਕੁਸ਼ੀਆਂ ਨੂੰ ਬੰਦ ਕਰਨ ਲਈ ਜਗਜੀਤ ਸਿੰਘ ਡੱਲੇਵਾਲ ਨੇ ਆਪਣੀ ਜ਼ਿੰਦਗੀ ਲਾਈ ਦਾਅ ਤੇ। ਜਿੱਥੇ ਜਿੱਥੇ ਤੁਸੀਂ ਜਿੱਤਵਾ ਰਹੇ ਹੋ, ਉੱਥੇ ਉੱਥੇ।